ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਪਲੱਸ ਅਗਲੇ 4 ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ 19 20 ਮਾਰਚ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ। ਮੀਂਹ ਦੇ ਆਸਾਰ ਹੁਣ ਕਦੋਂ ਕੁ ਬਣਦੇ ਨਜ਼ਰ ਆਉਣਗੇ, ਤੁਹਾਨੂੰ ਦੱਸਾਂਗੇ। ਸਿੱਧਾ ਤੁਹਾਨੂੰ ਤਾਜ਼ਾ ਸੈਟੇਲਾਈਟ ਤਸਵੀਰਾਂ ਤੇ ਲੈ ਕੇ ਚੱਲਦੇ ਹਾਂ, ਜੋ ਕਿ ਤੁਹਾਡੀ ਸਕਰੀਨ ਤੇ ਹੈ, ਤੇ ਤੁਹਾਡੇ ਨਾਲ ਇਸ ਵੇਲੇ ਦੀਆਂ ਲਾਈਵ ਸੈਟੇਲਾਈਟ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਪੰਜਾਬ ਦੀ ਗੱਲ ਕਰੀਏ ਤੇ ਇਸ ਵੇਲੇ ਲਗਭਗ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਮੌਸਮ ਸਾਫ਼ ਬਣਿਆ ਹੋਇਆ, ਤਾਰੇ ਨਿਕਲੇ ਹੋਏ ਨੇ ਤੇ ਬਹੁਤੇ ਭਾਗਾਂ ਦੇ ਵਿੱਚ ਮੌਸਮ ਇਸ ਵੇਲੇ ਸਾਫ਼ ਹੈ। ਪੱਛਮੀ ਸਿਸਟਮ ਜਿਹੜਾ ਪਿਛਲੇ 48 72 ਘੰਟਿਆਂ ਤੋਂ ਪ੍ਰਭਾਵਿਤ ਕਰ ਰਿਹਾ ਸੀ, ਤਗੜੀ ਗੜੇਮਾਰ ਕੁਝ ਖੇਤਰਾਂ ਦੇ ਵਿੱਚ ਲਵਾ ਕੇ ਗਿਆ। ਪਲੱਸ ਅੱਜ ਪਹਾੜਾਂ ਦੇ ਹੇਠਲੇ ਖੇਤਰਾਂ ਦੇ ਵਿੱਚ ਵੀ ਮੀਂਹ ਦਰਜ ਹੋਏ ਨੇ, ਉੱਪਰਲੇ ਖੇਤਰਾਂ ਦੇ ਵਿੱਚ ਬਰਫ਼ਬਾਰੀ ਦਾ ਦੌਰ ਲੱਗ ਰਿਹਾ ਤੇ ਇਹ ਸਿਸਟਮ ਮੈਦਾਨਾਂ ਦੇ ਵਿੱਚ ਸਮਾਪਤ ਹੈ, ਪਰ ਜਾਂਦਾ ਹੋਇਆ ਸਿਸਟਮ ਹਾਲੇ ਵੀ ਕਿਤੇ ਕਿਤੇ ਕਾਰਵਾਈਆਂ ਕਰ ਰਿਹਾ। ਰਾਜਸਥਾਨ ਦੇ ਚੂਰੂ ਜ਼ਿਲ੍ਹੇ ਦੇ ਆਸ-ਪਾਸ ਜਿਹੜੇ ਪਿੰਡ ਨੇ, ਤਹਿਸੀਲਾਂ ਨੇ, ਜਿਵੇਂ ਕਿ ਜੈਸੀਸਰ ਤਹਿਸੀਲ ਆ, ਉੱਥੇ ਇਸ ਵੇਲੇ ਤਗੜੀ ਗੜੇਮਾਰ ਹੋ ਰਹੀ ਹੈ ਤਗੜੇ ਮੀਂਹਾਂ ਦੇ ਨਾਲ ਤੇ ਦੋ ਚਾਰ ਜ਼ਿਲ੍ਹਿਆਂ ਨੂੰ ਇਹ ਪ੍ਰਭਾਵਿਤ ਕਰ ਸਕਦਾ ਆਉਂਦੇ 2-4 ਘੰਟਿਆਂ ਤੱਕ। ਹਰਿਆਣਾ ਦੇ ਜਿਹੜੇ ਪੱਛਮੀ ਖੇਤਰ ਆ, ਉੱਥੇ ਕਿਤੇ ਕਿਤੇ ਇਹ ਬੱਦਲ ਪਹੁੰਚੇਗਾ ਤੇ ਉੱਥੇ ਤਗੜੇ ਛਰਾਟੇ ਪਲੱਸ ਗੜੇਮਾਰ ਲਵਾਏਗਾ। ਪੰਜਾਬ ਦੇ ਵਿੱਚ ਸਿਸਟਮ ਦਾ ਹੁਣ ਅਸਰ ਸਮਾਪਤ ਹੈ ਤੇ ਕੱਲ੍ਹ ਸਵੇਰ ਹੁੰਦਿਆਂ ਹੁੰਦਿਆਂ ਬਹੁਤੇ ਭਾਗਾਂ ਦੇ ਵਿੱਚ ਇਹਨੇ ਪਾਰ ਹੀ ਬੋਲ ਜਾਣਾ ਮੈਦਾਨਾਂ ਦੇ ਵਿੱਚੋਂ ਤੇ ਪਹਾੜਾਂ ਦੇ ਵਿੱਚ ਹਾਲੇ ਸਰਗਰਮ ਰਹੇਗਾ ਸਿਸਟਮ। ਹੇਠਲੇ ਭਾਗਾਂ ਦੇ ਵਿੱਚ ਮੀਂਹ ਪਲੱਸ ਉੱਪਰਲੇ ਭਾਗਾਂ ਦੇ ਵਿੱਚ ਬਰਫ਼ਬਾਰੀ ਅਗਲੇ 24 36 ਘੰਟਿਆਂ ਤੱਕ ਜਾਰੀ ਰਹਿਣੀ ਹੈ। ਠੰਡੀਆਂ ਸੀਤ ਹਵਾਵਾਂ ਉੱਤਰ ਪੱਛਮ ਦੀਆਂ ਠਾਰਨਗੀਆਂ ਆਉਂਦੇ 2-3 ਦਿਨਾਂ ਤੱਕ ਪੰਜਾਬ, ਹਰਿਆਣਾ, ਰਾਜਸਥਾਨ ਵਾਸੀਆਂ ਨੂੰ। ਹਾਲਾਂਕਿ ਕੋਈ ਬਹੁਤਾ ਇਫੈਕਟ ਨਹੀਂ ਪੈਣਾ, ਕਿਉਂਕਿ ਟੈਂਪਰੇਚਰ ਵੀ ਤਾਂਹ ਨੂੰ ਜਾਣਗੇ। ਧੁੱਪ ਜਿਹੜੀ ਆ, ਹੀਟ ਲੱਗਣੀ ਆ ਕਾਫੀ ਜ਼ਿਆਦਾ, ਜਿਹਦੇ ਨਾਲ ਟੈਂਪਰੇਚਰ ਹਾਲੇ ਤਾਂਹ ਨੂੰ ਹੀ ਚੜ੍ਹਨੇ ਆ। ਹਾਲਾਂਕਿ ਕੱਲ੍ਹ ਸਵੇਰ ਵੇਲੇ ਠੰਡ ਮਹਿਸੂਸ ਹੋ ਸਕਦੀ ਆ, ਪਰ ਦਿਨੇ ਜਿਵੇਂ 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 ਆਪਾਂ ਦਿਨ ਦੇ ਨੇੜੇ ਜਾਵਾਂਗੇ, ਦੁਪਹਿਰ ਹੋਏਗੀ ਤੇ ਟੈਂਪਰੇਚਰ ਫਿਰ ਨੂੰ ਜਿਹੜੇ ਤਾਂਹ ਨੂੰ ਜਾਣਗੇ। ਅਖੀਰਲਾ ਹਫ਼ਤਾ ਮਾਰਚ ਦਾ, ਯਾਨੀ ਕਿ ਜਿਹੜਾ 22 ਤੋਂ ਲੈ ਕੇ ਕਹਿ ਸਕਦੇ ਹਾਂ 31 ਤਰੀਕ ਤੱਕ ਦਾ ਜਿਹੜਾ ਦੌਰ ਹੋਏਗਾ, ਉਹ ਗਰਮੀ ਦਾ, ਅਗੇਤੀ ਗਰਮੀ ਆਪਾਂ ਕਹਿ ਸਕਦੇ ਹਾਂ, ਇਹਨਾਂ ਦਿਨਾਂ ਦੇ ਦਰਮਿਆਨ ਪੈਣੀ ਹੈ। ਜਿਹੜਾ ਟੈਂਪਰੇਚਰ ਹੈ ਉਹ 35 36 'ਤੇ ਜਾ ਸਕਦਾ ਪੰਜਾਬ ਦਾ। ਤੇ ਇਹ ਕਹਿ ਸਕਦੇ ਹਾਂ ਕਿ ਮੌਸਮ ਹੁਣ ਮੀਂਹ ਵਾਲੇ ਪੱਖ ਤੋਂ ਤਾਂ ਸਾਫ਼ ਹੀ ਰਹਿੰਦਾ ਜਾਪ ਰਿਹਾ। 22 23 ਤਰੀਕ ਤੱਕ ਕੋਈ ਕਿਸੇ ਤਰ੍ਹਾਂ ਦਾ ਸਿਸਟਮ ਆਉਂਦਾ ਜਾਪ ਨਹੀਂ ਰਿਹਾ। ਹਾਲਾਂਕਿ ਇੱਕ ਹਲਕਾ ਜਿਹਾ ਸਿਸਟਮ ਹੀ ਆ ਰਹੀ ਹੈ, ਉਹਨੂੰ ਆਪਾਂ ਸਿਸਟਮ ਨਹੀਂ ਕਹਾਂਗੇ, ਸਿਸਟਮ ਹੀ ਕਹਾਂਗੇ, ਕਿਉਂਕਿ ਉਹ ਬੱਦਲਵਾਈ ਦੇ ਨਾਲ ਉੱਤੇ ਦੀ ਲੰਘ ਜਾਣੀ ਹੈ। ਪਹਾੜਾਂ ਦੇ ਵਿੱਚ ਵੀ ਕੋਈ ਦਾ ਇਫੈਕਟ ਨਹੀਂ ਪੈਣਾ। ਕਿਤੇ ਕਿਤੇ ਹੋ ਸਕਦਾ ਦੋ ਚਾਰ ਥਾਵਾਂ 'ਤੇ ਹਲਕੀ ਕਣੀਆਂ ਜਿਹੀ ਸਿੱਟ ਦੇਵੇ ਤੇ ਉਹ ਤੋਂ ਕੋਈ ਇਨਕਾਰ ਨਹੀਂ ਕੀਤਾ ਜਾ ਸਕਦਾ। ਬਾਕੀ ਇਹ ਸਿਸਟਮ ਹੀ ਅੱਗੇ ਲੰਘ ਜਾਣੀ ਹੈ ਤੇ ਬੱਦਲਵਾਈ ਦੇ ਨਾਲ ਹਲਕੇ ਟੁੱਟਵੇਂ ਜਿਹੇ ਬੱਦਲ ਭੱਜੇ ਜਿਹੜੇ ਵੇਖੇ ਜਾਣਗੇ 20 ਤਰੀਕ ਦੇ ਲਾਗੇ। ਉਸ ਤੋਂ ਬਾਅਦ ਜੀ ਗਰਮੀ ਵਾਲੇ ਪੱਖ ਤੋਂ ਹੁਣ ਅਲਰਟ ਆਪਾਂ ਜ਼ਰੂਰ ਕਹਿ ਸਕਦੇ ਹਾਂ ਤੇ 22 ਤੋਂ ਲੈ ਕੇ 30 31 ਤਰੀਕ ਤੱਕ ਗਰਮੀ ਦਾ ਇੱਕ ਦੌਰ ਲੱਗਣ ਜਾ ਰਿਹਾ। 35 34 ਤੱਕ ਟੈਂਪਰੇਚਰ ਜਿਹੜੇ ਜਾ ਸਕਦੇ ਨੇ, ਕਿਉਂਕਿ ਕਾਫੀ ਜ਼ਿਆਦਾ ਹੀਟ ਹੋਏਗੀ, ਧੁੱਪ ਲੱਗੇਗੀ ਬਹੁਤੇ ਖੇਤਰਾਂ ਦੇ ਵਿੱਚ ਤੇ ਜਿਹੜੀਆਂ ਹਵਾਵਾਂ ਨੇ ਉਹ ਕਦੇ ਕਦੇ ਰੁਕ ਵੀ ਜਾਣਗੀਆਂ, ਵਿੱਚ ਨੂੰ ਚੱਲਦੀਆਂ ਰਹਿਣਗੀਆਂ। ਤੇ ਗਰਮੀ ਪੱਖੋਂ ਕਹਿ ਸਕਦੇ ਹਾਂ ਕਿ ਮੌਸਮ ਵਿਭਾਗ ਅਲਰਟ ਜਾਰੀ ਕਰ ਸਕਦਾ ਆਉਂਦੇ ਦਿਨਾਂ ਦੇ ਦਰਮਿਆਨ ਤੇ ਟੈਂਪਰੇਚਰ ਤਾਂਹ ਨੂੰ ਜਾਣੇ ਵੇਖੇ ਜਾਣਗੇ ਜੀ। ਫਿਲਹਾਲ ਮੌਸਮ ਮੀਂਹ ਵਾਲੇ ਪੱਖ ਤੋਂ, ਗੜੇਮਾਰੀ ਵਾਲੇ ਪੱਖ ਤੋਂ ਸਾਫ਼ ਰਹਿੰਦਾ ਜਾ ਰਿਹਾ ਤੇ ਸਿਸਟਮ ਹੁਣ ਜੇਕਰ ਕੋਈ ਆਏਗਾ ਤੇ ਤਗੜਾ, ਉਹ ਤੁਹਾਨੂੰ ਅਪਡੇਟ ਅਸੀਂ ਦੇ ਦਿੱਤੀ ਜਾਵੇਗੀ ਸਾਡੇ ਵੱਲੋਂ। ਤੇ ਫਿਲਹਾਲ ਹੁਣ ਲਗਭਗ ਕੰਮ ਜਿਹੜਾ ਉਹ ਮੀਂਹ ਵਾਲਾ ਸਮਾਪਤ ਹੋ ਚੁੱਕਿਆ। ਸਕਰੀਨ 'ਤੇ ਤੁਸੀਂ ਰਿਪੋਰਟ ਦੇਖ ਰਹੇ ਹੋ ਜੋ ਮੌਸਮ ਵਿਭਾਗ ਨੇ ਅੱਜ ਜਾਰੀ ਕੀਤੀ ਆ। ਅਗਲੇ 4-5 ਦਿਨ ਮੌਸਮ ਸਾਫ਼ ਹੈ, ਕਿਤੇ ਵੀ ਤੁਹਾਨੂੰ ਹਰਾ ਰੰਗ ਨਜ਼ਰ ਨਹੀਂ ਆ ਰਿਹਾ। ਜਿੱਥੇ ਅੱਜ ਹਰਾ ਰੰਗ ਨਜ਼ਰ ਆ ਰਿਹਾ, ਉੱਥੇ ਵੀ ਮੌਸਮ ਅੱਜ ਸਾਫ਼ ਹੀ ਰਿਹਾ ਤਕਰੀਬਨ। ਤੇ ਅੱਜ ਆਸਾਰ ਸੀਗੇ ਕਿ ਪੁਆਧ ਖੇਤਰ ਪਲੱਸ ਨਵਾਂਸ਼ਹਿਰ, ਹੁਸ਼ਿਆਰਪੁਰ, ਜਲੰਧਰ, ਕਪੂਰਥਲਾ ਇਹਨਾਂ ਭਾਗਾਂ ਦੇ ਵਿੱਚ ਬੱਦਲ ਬਣ ਸਕਦਾ ਸੀ, ਪਰ ਨਹੀਂ ਬਣਿਆ ਅਤੇ ਧੁੱਪ ਬਹੁਤੇ ਭਾਗਾਂ ਦੇ ਵਿੱਚ ਲੱਗੀ ਆ। ਜਿਹੜੇ ਕਿ ਹਾਲਾਂਕਿ ਹਿਮਾਚਲ ਦੇ ਜਿਹੜੇ ਹੇਠਲੇ ਖੇਤਰ ਸੀ, ਉੱਥੇ ਗੋਭੀ ਦੇ ਫੁੱਲ ਵਰਗੇ ਬੱਦਲ ਬਣੇ ਸੀ, ਜਿਹੜੇ ਤਕੜੀਆਂ ਕਾਰਵਾਈਆਂ ਉੱਥੇ ਦੇ ਕੇ ਗਏ ਨੇ। ਇਜਾਜ਼ਤ ਦਿਓ ਜੀ, ਧੰਨਵਾਦ।